ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਤੁਸੀਂ ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ। ਤੇ ਅਸੀਂ ਇੱਕ ਇਹ ਪਾਰਸਲ ਮੰਗਵਾਇਆ ਹੋਇਆ ਸੀਗਾ ਤੇ ਅਸੀਂ ਗਏ ਸੀ ਦਰਬਾਰ ਸਾਹਿਬ ਤੇ ਉੱਥੇ ਮਗਰ ਫੋਨ ਆਈ ਜਾਣ। ਮੈਨੂੰ ਤਾਂ ਬਿਲਕੁਲ ਨਹੀਂ ਚੰਗਾ ਲੱਗਦਾ ਜਦੋਂ ਫੋਨ ਨਾ ਗੁਰਦੁਆਰਾ ਸਾਹਿਬ ਗਏ ਹੋਈਏ ਤੇ ਫੋਨ ਆਉਂਦੇ ਆ। ਇਹ ਵੀ ਮੈਂ ਤਾਂ ਕਹਿੰਦੀ ਬੰਦ ਹੋ ਜਾਣੇ ਚਾਹੀਦੇ ਆ। ਲਓ ਜੀ, ਹੁਣ ਆਪਾਂ ਖੋਲ੍ਹ ਲੈਂਦੇ ਹਾਂ ਪਾਰਸਲ, ਦੇਖਦੇ ਹਾਂ ਵੀ ਕਿੱਦਾਂ ਦਾ ਆਇਆ ਆ। ਤੇ ਮੈਨੂੰ ਤਾਂ ਇਹ ਸੀ ਵੀ ਹੋਰ ਨਾ ਕਿਤੇ ਨਿੱਕਾ ਜਿਹਾ ਖਿਡੌਣਾ ਹੀ ਹੋਵੇ, ਵੀ ਪਹਿਲਾਂ ਇੱਦਾਂ ਹੀ ਅਸੀਂ ਗੱਲਾਂ ਕਰਦੀਆਂ ਸੀ ਵੀ ਹੋਰ ਨਾ ਨਿੱਕਾ ਜਿਹਾ ਹੋਵੇ ਜਿਹੜਾ ਇੱਦਾਂ ਹੀ ਤੇ ਮੁੜ ਕੇ ਫੇਰ ਵਾਪਸ ਕਰਨਾ ਪਊਗਾ, ਹੈ ਨਾ। ਤੇ ਪਰ ਜਦੋਂ ਅਸੀਂ ਦੇਖਿਆ ਪਾਰਸਲ ਦਾ ਸਾਈਜ਼, ਸਾਨੂੰ ਪਤਾ ਲੱਗ ਗਿਆ ਵੀ ਹਾਂ, ਵੱਡਾ ਹੀ ਆ ਜੋ ਵੀ ਅਸੀਂ ਮੰਗਾਇਆ ਸੀਗਾ। ਤਾਂ ਤੁਸੀਂ ਹੁਣ ਅਸੀਂ ਖੋਲ੍ਹਦੇ ਹਾਂ, ਤੁਸੀਂ ਵੀ ਦੇਖਿਓ ਅਸੀਂ ਕੀ ਮੰਗਵਾਇਆ ਆ। ਆਹ ਦੇਖੋ, ਬੱਚੇ ਕਿੰਨੇ ਖੁਸ਼ ਹੋ ਗਏ ਕਿਉਂਕਿ ਅਸੀਂ ਇਹ ਛੋਟੇ ਵਾਸਤੇ ਮੰਗਵਾਇਆ ਆ। ਦੇਖੋ ਕਿੰਨੇ ਖੁਸ਼ ਆ ਦੇਖ ਕੇ। ਲਓ, ਪਹਿਲਾਂ ਹੀ ਚੱਕੀ ਜਾਂਦੇ ਆ। ਇਹ ਮੰਗਾਇਆ ਜੀ ਆਪਾਂ ਘੋੜਾ। ਮੈਂ ਕਹਿੰਦੀ ਸੀ ਹੋਰ ਨਾ ਕਿਤੇ ਨਿੱਕਾ ਜਿਹਾ ਹੋਵੇ ਜਿਹੜਾ ਹੱਥ ਤੇ ਲੈ ਕੇ ਤੁਰੇ ਫਿਰਨਗੇ ਨਿਆਣੇ, ਤੇ ਪਰ ਨਹੀਂ, ਇਹ ਵੱਡਾ ਆ। ਅਸੀਂ ਮੰਗਾਇਆ ਵੀ ਇੱਦਾਂ ਹੀ ਸੀਗਾ ਵੀ ਚੱਲ ਮਿਲ ਜਵੇ ਸਾਨੂੰ, ਹੁਣ ਇਹ ਨਹੀਂ ਸੀ ਪਤਾ ਵੀ ਕਿੱਦਾਂ ਦਾ ਦੇਣਗੇ, ਹੈ ਨਾ, ਕਿੱਦਾਂ ਦਾ ਨਹੀਂ, ਵੀ ਕਿਤੇ ਵਾਪਸ ਨਾ ਕਰਨਾ ਪਵੇ, ਪਰ ਸਹੀ ਆਇਆ। ਦੇਖਿਓ ਨਿਆਣਿਆਂ ਨੂੰ ਕਿੰਨਾ ਚਾਅ ਚੜ੍ਹਿਆ ਹੋਇਆ ਆ ਵੀ ਹੁਣ ਇਹਨੂੰ ਆਪਾਂ ਫਟਾਫਟ ਛੋਟੇ ਨੂੰ ਉੱਤੇ ਬਿਠਾਈਏ ਤੇ ਇਹ ਝੂਟੇ ਲਵੇ। ਬ ਬੜੇ ਖੁਸ਼ ਹੋਏ ਦੇਖ ਕੇ। ਪਰ ਵਧੀਆ ਆਇਆ, ਜਿੱਦਾਂ ਦਾ ਅਸੀਂ ਦੇਖਿਆ ਸੀ ਨਾ ਉੱਦਾਂ ਦਾ ਹੀ ਸਾਨੂੰ ਮਿਲ ਗਿਆ ਆ। ਤੇ ਵੀ ਇਹ ਨਹੀਂ ਹੈਗਾ ਵੀ ਚੀਜ਼ ਦਿਖਾਉਂਦੇ ਕੋਈ ਹੋਰ ਆ ਤਾਂ ਮਿਲ ਜਾਂਦੀ ਕੋਈ ਹੋਰ ਆ, ਪਰ ਨਹੀਂ, ਇਹ ਜਿੱਦਾਂ ਦਾ ਅਸੀਂ ਦੇਖਿਆ ਸੀ ਉੱਦਾਂ ਦਾ ਹੀ ਸਾਨੂੰ, ਹੈ ਨਾ, ਜਿਹੜਾ ਆਹ ਟੋਆਏ ਹੈਗਾ ਮਿਲ ਗਿਆ ਆ। ਇਹਦਾ ਘੋੜਾ ਚਲਾਊਗਾ ਨਾਲੇ ਹੁਣ। ਦੇਖੋ ਹੁਣ ਉਹਨੂੰ ਇਹ ਆ, ਹੁਣ ਸਾਨੂੰ ਮੈਨੂੰ ਤਾਂ ਆਹ ਨਹੀਂ ਪਤਾ ਲੱਗਦਾ ਵੀ ਆਹ ਕਿੱਦਾਂ ਲਾਉਣੇ ਇਹਦੇ ਕੰਨ ਜੇ। ਨਿਆਣੇ ਅੱਜ ਕੱਲ੍ਹ ਦੇ ਤੇਜ਼ ਹੁੰਦੇ, ਨਿਆਣਿਆਂ ਨੂੰ ਪਤਾ ਲੱਗ ਜਾਂਦਾ ਆ। ਹਾਂ, ਦੇਖ ਲਓ, ਮੈਂ ਕਦੇ ਐ ਨੂੰ ਕਰੀ ਜਾਵਾਂ, ਕਦੇ ਐ ਨੂੰ ਕਰੀ ਜਾਵਾਂ, ਕੁਛ ਸਮਝ ਨਾ ਲੱਗੇ। ਫਿਰ ਪਤਾ ਲੱਗਾ ਵੀ ਇਹ ਦੋ ਉਹਨਾਂ ਨੇ ਦਿੱਤੇ ਹੋਏ ਆ, ਇੱਕ ਉਹਦੇ ਨਾਲ ਦਿੱਤਾ ਆ ਤੇ ਇੱਕ ਇੱਕ ਦੇ ਬਣ ਜਾਣੇ ਦੋਨੇ ਕੰਨ ਜੇ ਇਹਦੇ। ਇੱਦਾਂ ਦੋਨੇ ਮੈਂ ਤਾਂ ਲੰਘਾ ਦਿੱਤੇ ਸੀਗੇ, ਫਿਰ ਸਹੀ ਉਹ ਤਾਂ ਬਣ ਗਿਆ ਇਹ। ਤਾਂ ਕਿੰਨੇ ਦਿਨ ਹੋ ਗਏ ਨਾ ਮੇਰੀ ਸਿਹਤ ਕੁਝ ਠੀਕ ਨਹੀਂ, video ਵੀ ਨਹੀਂ ਪਾ ਹੋਈ। ਤਾਂ ਤੁਸੀਂ video ਦੇਖਦੇ ਦੇਖਦੇ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸਿਹਤ ਬਹੁਤ ਖਰਾਬ ਹੋਈ ਹੈ ਕਿੰਨੇ ਦਿਨਾਂ ਦੀ। ਦੇਖ ਲਓ, ਛੋਟੇ ਨੂੰ ਤਾਂ ਚਾਅ ਚੜ੍ਹਿਆ ਪਿਆ ਆ ਵੀ ਕਦੋਂ ਇਹ ਤਿਆਰ ਹੋਵੇ ਤੇ ਮੈਂ ਉੱਤੇ ਬੈਠਾਂ। ਲਓ ਜੀ, ਇਹ ਇਹਨਾਂ ਨੇ ਕਰ ਦਿੱਤਾ ਹੁਣ ਪੂਰਾ ਤਿਆਰ ਤੇ ਉੱਤੇ ਬਹਿ ਗਿਆ। ਦੇਖ ਲਓ ਕਿੰਨਾ ਚਾਅ ਚੜ੍ਹਿਆ ਉਹਨੂੰ ਹੁਣ। ਹਲੇ ਆਹ ਟਾਇਰ ਜਿਹੇ ਲਾਉਣੇ ਆ। ਡਰਦਾ ਵੀ ਆ ਉੱਦਾਂ ਹਜੇ, ਪਹਿਲਾਂ ਪਹਿਲਾਂ ਡਰਦਾ ਆ।
ਚੱਲ। ਟਾਇਰ ਲੱਗ ਗਏ, ਹੁਣ ਹੋ ਗਿਆ ਖੁਸ਼। ਦੇਖੋ ਕਿੰਨਾ ਖੁਸ਼ ਹੁੰਦਾ ਆ ਇਹ। ਚੱਲ। ਲੈ, ਦੇਖੋ ਕਿੰਨਾ ਖੁਸ਼ ਆ ਵੀ ਹੁਣ ਮੈਂ ਉੱਤੇ ਬਹਿ ਗਿਆ ਆ, ਵਧੀਆ ਲੱਗਦਾ ਉਹਨੂੰ। ਤੁਸੀਂ ਸਾਡੀ video ਦੇਖਦੇ ਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੈਂ ਅੱਗੋਂ video ਵਧੀਆ ਬਣਾਉਂਗੀ ਤੇ ਤੁਸੀਂ ਮੇਰੀ video ਨਾਲ ਬਣੇ ਰਿਹਾ।